ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਮੈਂ ਰੁਕਿਆ ਹੋਇਆ ਕਾਰਗਿਲ, ਕਿਉਂਕਿ ਕਾਰਗਿਲ ਪਹੁੰਚਣ ਤੇ ਆਪਣੇ ਸਫ਼ਰ ਦਾ ਪਹਿਲਾ ਪੜਾਅ ਮੁਕੰਮਲ ਹੋ ਗਿਆ, ਜਿਹੜਾ ਆਪਾਂ ਮਨਾਲੀ ਤੋਂ ਸ਼ੁਰੂ ਕੀਤਾ ਸੀ ਅਟਲ ਟਨਲ ਤੋਂ। ਅੱਜ ਮੈਂ ਰੁਕੂੰਗਾ ਇੱਥੇ, ਅੱਜ ਮੈਂ ਕੁਛ ਨਹੀਂ ਕਰਨਾ। ਆਪਣੇ ਕੁਝ ਰਿਸ਼ਤੇਦਾਰ ਆਏ ਹੋਏ ਆ, ਸੱਜਣ ਮਿੱਤਰ ਇੱਥੇ ਰੁਕੇ ਹੋਏ ਆ ਢਾਬੇ ਹੋਟਲ 'ਚ। ਅੱਜ ਉਹ ਜਾਣਗੇ ਪੰਜਾਬ ਤੇ ਮੈਂ ਅੱਜ ਰਹੂੰਗਾ ਇੱਥੇ, ਕਰੂੰਗਾ ਆਰਾਮ ਕਾਰਗਿਲ ਦੇ ਵਿੱਚ। ਇਸ ਤੋਂ ਅਗਲਾ ਪੜਾਅ ਆਪਣਾ ਹੈਗਾ ਕਾਰਗਿਲ ਤੋਂ ਆਰੀਅਨ ਵੈਲੀ ਹੁੰਦੇ ਹੋਏ ਲੇਹ। ਲੇਹ ਪਹੁੰਚ ਜਾਂਗੇ ਆਪਾਂ ਲਗਭਗ ਮੈਨੂੰ ਲੱਗਦਾ 20-25 ਦਿਨ ਲੱਗ ਜਾਣੇ ਆ। ਤੇ ਅੱਜ ਮੈਂ ਇੱਥੇ ਰੁਕੂੰਗਾ, ਅੱਜ ਕੋਈ ਕੁਛ ਨਹੀਂ ਕਰਨਾਗੇ, ਇਸੇ ਹੋਟਲ 'ਚ ਰੁਕਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਕੱਲ੍ਹ ਤੋਂ ਆਪਣਾ ਨਵਾਂ ਸਫ਼ਰ ਸ਼ੁਰੂ ਹੋ ਜਾਊਗਾ। ਸੋ ਅੱਜ ਦੇਖਦੇ ਹਾਂ ਇੱਥੇ ਰੰਗ ਤਮਾਸ਼ੇ ਕਾਰਗਿਲ ਸ਼ਹਿਰ ਦੇ। ਚੰਗਾ ਬਾਈ ਮਨਦੀਪ, ਪਹੁੰਚੋ ਬਾਈ। ਚੰਗਾ ਬਾਈ ਗੁੱਡੂ, ਚੰਗਾ ਭੈਣ। ਹਾਂਜੀ ਹਾਂਜੀ, ਠੀਕ ਹੈ ਜੀ। ਚੰਗਾ ਵੀ ਪਤਾ ਜੀ।
ਖਿਆਲ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ। ਬਿਲਕੁਲ ਜੀ, ਠੀਕ ਹੈ ਜੀ। ਬਾਏ। ਠੀਕ ਹੈ ਜੀ, ਬਾਏ। ਦੂਸਰੀ ਕਲਮ ਸੋਹਣੀ ਕਿਤਾਬ ਆ ਇਹ। ਕਿਤਾਬ ਆਕਾਸ਼ ਦੀ, ਅਸਲ 'ਚ ਮੈਂ ਪੜ੍ਹਨ ਵਾਸਤੇ ਲਿਆਇਆ ਸੀ। ਕੇਲਾ ਖਾਈਏ ਤੇ ਫਿਰ ਪੀ ਕੇ ਆਉਣੇ ਆਪਾਂ ਚਾਹ ਜਾਂ ਕੌਫੀ। ਚਲ ਲਾਇਆ ਮੁਕਸ।
ਹੁਣ ਆਪਾਂ ਚੱਲਦੇ ਹਾਂ ਸ਼ਹਿਰ, ਥੱਲੇ ਕੈਫੇ ਆ, ਇੱਥੇ ਕੌਫੀ ਪੀਂਦੇ ਆ, ਦਾੜ੍ਹੀ ਦੂੜੀ ਜਿਹੀ ਕਟਵਾਉਣੇ ਆ ਮਾੜੀ ਮੋਟੀ ਜਿਹੀ ਤੇ ਨਹਾਉਣੇ ਆ, ਫਿਰ ਅੱਜ ਪੜ੍ਹਾਂਗੇ ਆਪਾਂ ਕਿਤਾਬ ਕਾਰਗਿਲ। ਚਲੋ। ਕਾਰਗਿਲ ਸ਼ਹਿਰ ਤੇ ਉਹ ਸਾਹਮਣੇ ਆਪਣਾ ਕੈਫੇ ਆ, ਉਹ ਖਾਕੀ ਜਿਹੀ ਜਿਹੜਾ ਲੱਕੜ ਜਿਹੀ ਲੱਗੀ ਹੋਈ ਜਿਹੜੀ, ਇੱਥੇ ਚੱਲਦੇ ਆ। ਸਵੇਰ ਦੇ 9:30 ਹੋ ਗਏ। ਦੇਖੀਂ ਵੇ ਬਾਈ, 9975 ਲੰਘ ਜਾਣ ਦੇ ਵੀਰ ਜੀ। ਖੁੱਲ੍ਹ ਗਈ ਸਬਜ਼ੀ ਵਾਲੀ ਦੁਕਾਨ ਵੀ। ਬੰਦ ਆ ਕਿ ਖੁੱਲ੍ਹ ਗਿਆ? ਖੁੱਲ੍ਹ ਗਿਆ, ਖੁੱਲ੍ਹ ਗਿਆ, ਖੁੱਲ੍ਹ ਗਿਆ, ਖੁੱਲ੍ਹ ਗਿਆ। ਕੀ ਹਾਲ ਨੇ ਵੀਰੇ? ਕੈਫੇ ਲਾਤੇ ਅਮਰੀਕਨੋ। ਆ ਦੇ ਦੇ ਵੀਰੇ ਯਾਰ ਲਾਤੇ। ਠੀਕ ਆ ਭਰਾ, ਕੈਫੇ ਲਾਤੇ।
ਇਹ ਕਸਾਈਆਂ ਇੰਨੇ ਜ਼ੋਰ ਦੀ ਇਹ। ਪਹੁੰਚ ਗਈ ਜੀ ਆਪਣੇ ਕੋਲੇ ਲਾਤੇ ਤੇ ਬਾਈ ਨੇ ਵਿੱਚ ਦਿਲ ਜਿਹਾ ਬਣਾਤਾ ਇਹਦੇ ਵੀ। ਇਹ ਦਿਲ ਜਿਹਾ ਹੁਣ ਆਪਾਂ ਤੋੜਾਂਗੇ ਖੰਡ ਪਾ ਕੇ, ਸ਼ੂਗਰ। ਸ਼ੂਗਰ ਜਿਹਾ ਚੱਕ ਵੀ ਸਿੱਧੀ ਦਿਲ ਤੇ ਡਿੱਗੀ ਜਾ ਕੇ ਖੰਡ। ਹੁਣ ਆਪਾਂ ਚੱਲੀਏ ਕਿਸੇ ਕਟਿੰਗ ਵਾਲੀ ਦੁਕਾਨ ਤੇ, ਉਹ ਉੱਥੇ ਸਾਹਮਣੇ ਸੈਲੂਨ ਹੈ ਇੱਕ, ਉੱਧਰ ਚੱਲਦੇ ਹਾਂ। ਹੁਣ ਆਪਾਂ ਖਾ ਲਈਏ ਰੋਟੀ, ਫਿਰ ਫੜ ਕੇ ਲਿਆਉਣੇ ਆ ਕੱਪੜੇ, ਫਿਰ ਚੱਲਦੇ ਹਾਂ ਕਮਰੇ 'ਚ ਤੇ ਕਮਰੇ 'ਚ ਬਹਿ ਕੇ ਫਿਰ 2 ਘੰਟੇ ਪੜ੍ਹਦੇ ਹਾਂ। ਕੀ ਹਾਲ ਨੇ ਭਰਾ? ਰੋਟੀ ਮਿਲ ਜੂਗੀ? ਰੋਟੀ ਹੋਰ ਕੀ ਮਿਲੂਗਾ ਹੁਣ ਇਸ ਵੇਲੇ? ਕੀ ਮਿਲੂਗਾ ਖਾਣ ਨੂੰ?
ਕੁਛ ਨਹੀਂ ਹੈ।
ਹੁਣ ਕੁਝ ਵੀ ਨਹੀਂ ਹੈਗਾ?
ਅਭੀ ਤਿਆਰ ਨਹੀਂ ਹੈ।
ਕਿੰਨੇ ਵਜੇ ਤੱਕ ਤਿਆਰ ਕਰੋਗੇ? 1 ਵਜੇ। ਖੁੱਡਾ ਰੜ ਜੂ ਉਦੋਂ ਨੂੰ ਤਾਂ। ਹੋਰ ਮਿਲੂ ਕਿਤੋਂ ਕੁਝ ਖਾਣ ਨੂੰ? ਹੋਰ ਕਿਤੇ ਮਿਲ ਸਕਦਾ? ਇਹ 1 ਵਜੇ ਦਾ ਕੀ ਹਿਸਾਬ ਕਿਤਾਬ ਹੋਇਆ ਵੀ ਇਹਨਾਂ ਦਾ? ਆ ਇਹਨਾਂ ਕੋਲੇ ਕੀ ਆ? 1 ਵਜੇ ਤੋਂ ਪਹਿਲਾਂ ਕਿਤੋਂ ਵੀ ਰੋਟੀ ਨਹੀਂ ਮਿਲਦੀ ਖਾਣ ਨੂੰ। ਕੱਲ੍ਹ ਇੱਥੇ ਕੁਝ ਕੱਪੜੇ ਦਿੱਤੇ ਸੀ ਧੋਣ ਵਾਲੇ, ਉਹ ਕੱਪੜੇ ਫੜਦੇ ਆ ਹੁਣ ਜੇ ਧੋਤੇ ਹੋਏ ਤਾਂ। ਹੈਲੋ ਸਰ ਜੀ, ਕੱਲ੍ਹ ਕੱਪੜੇ ਦੇ ਕੇ ਗਏ ਸੀ ਵੀਰੇ, ਧੋਤੇ? ਦੇ ਬਾਈ ਫਿਰ ਕੱਪੜੇ ਜਰਾ। ਇਹ ਵੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਬਈ ਕੱਪੜੇ ਧੋਣ ਵਾਲੀਆਂ ਇੱਥੇ, ਬੱਲੇ ਬੱਲੇ ਹੋਈ ਪਈ ਆ। ਠੀਕ ਹੈ ਸਰ ਜੀ, thank you, ਧੰਨਵਾਦ। GREF ਕੱਪੜੇ ਮਿਲ ਗਏ ਬਈ ਆਪਾਂ ਨੂੰ। Yes yes. ਰੋਟੀ ਵਾਲਾ ਕੰਮ ਇਹਨਾਂ ਦਾ ਹਜੇ ਤੱਕ ਚੱਲਿਆ ਨਹੀਂ ਗਿਆ ਤੇ ਆਪਾਂ ਇੱਥੇ ਫੇਰ ਚੱਲਦੇ ਹਾਂ, ਇਹਨਾਂ ਕੋਲੋਂ ਖਾਂਦੇ ਹਾਂ ਕੋਈ ਨਾ ਕੋਈ ਪੀਜ਼ਾ, ਬਰਗਰ, ਨਿਊਡਲ, ਕੁਛ ਨਾ ਕੁਛ। ਇਹ ਵਧੀਆ ਟਿਕਾਣਾ ਆਪਣੇ ਹੋਟਲ ਦੇ ਨੇੜੇ ਜੀ। ਰੋਟੀ ਹਜੇ ਪੱਕੀ ਨਹੀਂ ਤੇ ਅੱਜ ਆਪਾਂ ਹੋ ਗਏ ਆ, ਇਹਨੂੰ ਕੀ ਕਹਿੰਦੇ ਹੁੰਦੇ ਆ ਉਹ, ਸੈਂਡਵਿਚ। ਠੀਕ ਆ, ਮਾਹੌਲ ਜਾ ਕਾਲਜਾ ਜਿਹਾ ਧੱਫੜਿਆ ਜਾਊ ਇੰਨੇ ਨਾਲ। ਸਿਖਰ ਦੁਪਹਿਰਾ।
ਹੁਣ ਲੱਗਿਆ ਬਾਈ ਰੋਟੀਆਂ ਪਕਾਉਣ ਹਜੇ ਤੱਕ। ਕਮਰਾ ਹੀ ਬਾਹਲਾ ਉੱਚਾ ਦੇਤਾ ਇਹਨੇ ਤਾਂ, ਆਉਣ ਜਾਣ ਹੀ ਲੈ ਕੇ ਬਹਿ ਜਾਂਦਾ। ਓਹੋ, ਇਹ ਆ ਬੱਸ ਸਟੈਂਡ ਕਾਰਗਿਲ ਦਾ। ਦੇਖੀਏ ਭਰਾਵਾ ਕਿੱਧਰ ਲਿਆਂਦੀ। ਮੈਂ ਰੁਕਿਆ ਸੀਗਾ ਵੀ ਸ਼ਹਿਰ ਦੇ ਵਿੱਚ ਚੱਲ ਇੱਥੇ ਖਾਣ ਪੀਣ ਦਾ ਵਧੀਆ ਹੋ ਜੂ ਸਾਰਾ ਕੁਝ। ਅੱਜ ਸਵੇਰ ਦੀ ਮੈਨੂੰ ਰੋਟੀ ਨਹੀਂ ਮਿਲੀ ਖਾਣ ਨੂੰ, ਰੋਟੀ ਪਕਾਉਂਦੇ ਹੀ ਨਹੀਂ ਇਹ। ਹੁਣ ਪਤਾ ਨਹੀਂ ਮਿਲੂ ਕਿਤੋਂ ਕਿ ਨਹੀਂ ਮਿਲਦੀ ਵੀ। ਇੱਥੇ ਕਹਿੰਦੇ ਸੀ ਇੱਥੇ ਵੀ ਬੰਦ ਆ ਯਾਰ, ਮੁਸ਼ਕਲ ਲੱਗਦਾ। ਆਖਰ ਨੂੰ ਆ ਕੇ ਨਾ ਬਾਈ ਹੋਰਾਂ ਨੇ ਹੱਲ ਕੀਤਾ ਜਿੱਥੇ ਆਪਾਂ ਰੁਕੇ ਹੋਏ ਆ। ਰੋਟੀਆਂ ਤੇ ਦਮ ਆਲੂ। 4 ਵੱਜ ਗਏ ਹੱਥ ਦੇ, ਹੁਣ ਰੋਟੀ ਮਿਲੀ ਆ। Thank you.
भाई, सैलेड हो गया, थोड़ा जल्दी करो। हो गया।
ਤਿੰਨ ਰੋਟੀਆਂ, ਇੱਕ ਸਬਜ਼ੀ, ਇੱਕ ਸਲਾਦ, ਇੱਕ ਪਾਣੀ ਦੀ ਬੋਤਲ। ਸਾਹਮਣੇ ਮੈਡੀਕਲ ਸਟੋਰ ਆ, ਇੱਥੋਂ ਮੈਂ ਲੈ ਕੇ ਆਇਆ ਇਨੋ ਫੜ ਕੇ। ਤੇ ਹੁਣ ਇਧਰੋਂ ਆਪਾਂ ਦੇਖਦੇ ਹਾਂ ਜੇ ਆਪਾਂ ਨੂੰ ਅਜਮੈਣ ਮਿਲ ਜੇ ਤਾਂ। ਕਾਰਗਿਲ ਸੁਪਰ ਮਾਰਕੀਟ। ਇੱਥੇ ਆਪਾਂ ਆਏ ਆ ਅਜਵੈਣ ਲੱਭਣ ਤੇ, ਪਰ ਮੈਨੂੰ ਲੱਗਦਾ ਵੀ ਅਜਵੈਣ ਮਿਲਣੀ ਨਹੀਂ। ਜੀਰਾ ਪਿਆ ਸਾਰਾ ਇੱਥੇ। ਇਹਦੇ 'ਚ ਵੀ ਹੈ ਨਹੀਂ। ਸੌਂਫ, ਅਜਵੈਣ ਨਹੀਂ ਮਿਲਣੀ ਆਪਾਂ ਨੂੰ। ਆਹ ਕੀ ਆ? ਇਹ ਵੀ ਜੀਰਾ ਹੀ ਆ। ਕੌਫੀ।
ਅਜਵਾਇਣ ਤਾਂ ਨਹੀਂ ਮਿਲੀ ਤੇ ਆਹ ਜੂਸ ਲੈਨੇ ਆ ਇੱਥੋਂ ਇੱਕ। ਸ਼ਾਇਦ ਇੱਥੋਂ ਆਪਾਂ ਨੂੰ ਮਿਲ ਜੇ। भाई, अजवाइन मिलेगी आपसे? ਹੈਲੋ, ਅਜਵਾਇਣ ਨਹੀਂ ਹੈ? ਅਜਵਾਇਣ ਇਹਦੇ ਕੋਲੇ ਵੀ ਹੈ ਨਹੀਂ। ਦੁੱਧ ਲੈਨੇ ਆ ਤੋਂ ਪੀਣ ਵਾਸਤੇ, ਦੋ ਫਰੂਟੀਆਂ।
चैनल है आपका?
ਹਾਂਜੀ ਹਾਂਜੀ ਵੀਰੇ। ਆਪਾਂ ਜਿੱਥੇ ਰੁਕੇ ਹੋਏ ਆ, ਰਿਸੈਪਸ਼ਨ ਤੇ ਵੀ ਆਪਣੇ ਬਾਈ ਪੰਜਾਬੀ ਵਾਲੇ ਨੇ। ਕੀ ਹਾਲ ਆ ਬਾਈ?
ਠੀਕ ਹੈ ਬਾਈ, ਤੁਸੀਂ ਸੁਣਾਓ?
ਠੀਕ ਠਾਕ ਹੋ?
ਠੀਕ ਹੈ ਜੀ।
ਕੀ ਹਿਸਾਬ ਦਾ ਬਾਈ ਕਮਰੇ ਕੁਮਰੇ ਦਾ ਦਿਓਗੇ?
ਕਮਰਾ ਭਾਈ ਦੋ ਬੰਦੇ ਦੀ ਆਕੂਪੈਂਸੀ 1500 ਦਾ ਦੇ ਦਿੰਦੇ ਆ।
ਠੀਕ ਹੈ ਵੀਰੇ।
ਕਮਰਾ ਬਹੁਤ ਵਧੀਆ ਹੈ, ਹੋਟਲ ਦੀ ਨਈ ਓਪਨਿੰਗ ਹੋਈ ਹੈ। ਅਗਰ ਇਸ ਰੇਟ ਤੇ ਕਾਰਗਿਲ ਦੇ ਕੋਈ ਵੀ ਰੂਮ ਮਿਲ ਜਾਏਗਾ।
ਮੈਨੂੰ ਲੱਗਦਾ ਵੀ ਮੈਂ ਕੱਲ੍ਹ ਨੂੰ ਵੀ ਰੁਕੂ ਤੁਹਾਡੇ ਕੋਲੇ।
ਹਾਂਜੀ, ਬਿਲਕੁਲ ਮਹਾਰਾਜ।
ਮੈਨੂੰ ਥੋੜ੍ਹਾ ਜਿਹਾ ਬੁਖਾਰ ਹੋ ਗਿਆ ਅੱਜ। ਤੇ ਆ ਬਾਈ, ਮੈਨੂੰ ਦੁੱਧ ਭੇਜ ਦੀ ਚੰਗਾ ਗਰਮ ਕਰਕੇ ਕਮਰੇ 'ਚ।
ਦੁੱਧ ਭੇਜ ਦਿੰਦੇ ਗਰਮ ਕਰਕੇ।
ਠੀਕ ਹੈ, ਇਹ ਬਾਈ ਸਾਰੇ ਪੰਜਾਬ ਵਾਲੇ ਹੀ ਨੇ। ਠੀਕ ਹੈ ਬਾਈ।
ਠੀਕ ਹੈ, ਠੀਕ ਹੈ।
ਤੀਜੀ ਮੰਜ਼ਿਲ ਤੇ ਦਿੱਤਾ ਹੋਇਆ ਕਮਰਾ। ਆਪਾਂ ਨੂੰ ਤਾਂ ਆਉਣ ਜਾਣ ਦੀ ਵਾਟ ਹੀ ਲੈ ਕੇ ਬਹਿ ਜਾਂਦੀ ਆ। ਚਾਬੀ ਕਿੱਥੇ ਆ? ਸਾਰਾ ਸਮਾਨ ਗਿਣ ਕੇ ਰੱਖਿਆ ਹੋਇਆ, ਸਚਿਆਰੇ ਬੰਦੇ ਆ ਪੂਰੇ ਆਪਾਂ। ਦੇਖੀਏ ਸ਼ਹਿਰ ਕਾਰਗਿਲ ਕਿਵੇਂ ਜਿਹਾ ਦਿਸਦਾ ਇੱਥੋਂ। ਇਹਦੇ 'ਚ ਹੈਗਾ ਬਾਈ ਆਪਣਾ ਮੈਡੀਕਲ ਸਟੋਰ। ਸੀਕੇ ਡੋਲੋ ਬੁਖਾਰ ਵਾਸਤੇ ਹੈ। ਚੱਕ ਤੇ ਇੱਕ ਕੱਢੀਏ ਆਪਾਂ ਓਜ਼ੈਡ ਪੇਟ ਦੀ ਇਨਫੈਕਸ਼ਨ ਵਾਸਤੇ। ਜਿਹੜਾ ਸਵੇਰੇ ਜਿਹਨੇ ਮੈਨੂੰ ਖਵਾਇਆ ਨਾ ਉਹ ਯਾਰ ਸੈਂਡਵਿਚ ਜਿਹਾ, ਉਹਨੇ ਕੰਮ ਖਰਾਬ ਕਰਤਾ।
ਦਿਨੇ ਸਾਰਾ ਕੁਝ ਵਧੀਆ ਸੀਗਾ, ਕੁਛ ਨਹੀਂ ਹੋਇਆ ਗਾ। ਮੈਨੂੰ ਅਜੇ ਰੋਟੀ ਨਹੀਂ ਮਿਲੀ ਖਾਣ ਨੂੰ, ਤਾਂ ਮੈਂ ਦੁਪਹਿਰੇ ਜੀ ਨਾ ਇੱਕ ਸੈਂਡਵਿਚ ਖਾ ਲਿਆ, ਚਿਕਨ ਸੈਂਡਵਿਚ। ਉਹਦੇ ਨਾਲ ਪਤਾ ਨਹੀਂ ਕਿਉਂਕਿ ਨਾਲੇ ਤਾਂ ਥੋੜ੍ਹਾ ਜਿਹਾ ਪੇਟ 'ਚ ਦਰਦ ਹੋਣ ਲੱਗ ਪਿਆ, ਨਾਲੇ ਬੁਖਾਰ ਜਿਹਾ ਹੋ ਗਿਆ ਸੀਗਾ। ਅਤੇ ਹੁਣ ਮੈਂ ਦਵਾਈ ਲਈ ਆ, ਮੈਡੀਕਲ ਤੋਂ ਲੈ ਕੇ ਆਇਆ, ਤਾਂ ਹੁਣ ਠੀਕ ਆ ਥੋੜ੍ਹਾ ਜਿਹਾ ਮਾਹੌਲ। ਅੱਜ ਦੇ ਬਲੌਗ ਦੀ ਸਮਾਪਤੀ। ਮਤਲਬ ਅੱਜ ਦਾ ਬਲੌਗ ਕਾਹਦਾ, ਆਪਾਂ ਇੱਥੇ ਹੀ ਰਹੇ ਹਾਂ, ਆਹੀ 100 ਕੁ ਮੀਟਰ ਦੇ ਵਿੱਚ ਤੁਰੇ ਫਿਰੇ ਹਾਂ। ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ ਕਾਰਗਿਲ ਸ਼ਹਿਰ ਦੇ ਵਿੱਚ ਵੀ ਰੋਟੀ ਨਹੀਂ ਮਿਲਦੀ ਖਾਣ ਨੂੰ। ਸੋ ਥੋੜ੍ਹਾ ਜਿਹਾ ਸਰੀਰ ਹੋ ਗਿਆ ਖਰਾਬ ਜਿਹਾ, ਪੇਟ ਦਰਦ ਹੋਈ ਜਾਂਦਾ, ਮਾੜਾ ਜਿਹਾ ਬੁਖਾਰ ਹੋ ਗਿਆ, ਸੇਕ ਜਿਹਾ ਨਿਕਲੀ ਜਾਂਦਾ ਸਰੀਰ ਦੇ ਵਿੱਚੋਂ। ਸੋ ਅੱਜ ਆਪਾਂ ਸੌਂਦੇ ਹਾਂ, ਹੁਣ ਆਰਾਮ ਕਰਦੇ ਹਾਂ ਅਤੇ ਕੱਲ੍ਹ ਨੂੰ ਦੇਖਾਂਗੇ, ਜੇ ਤਾਂ ਸਰੀਰ ਸਹੀ ਹੋਇਆ ਤਾਂ ਕੱਲ੍ਹ ਨੂੰ ਤੁਰਾਂਗੇ, ਨਹੀਂ ਕੱਲ੍ਹ ਨੂੰ ਵੀ ਇੱਥੇ ਆਰਾਮ ਕਰਾਂਗੇ, ਫਿਰ ਆਪਾਂ ਪਰਸੋਂ ਨਿਕਲਾਂਗੇ। ਕਿਉਂਕਿ ਇਸ ਤੋਂ ਬਾਅਦ ਹੁਣ ਆਪਣਾ ਜਿਹੜਾ ਵੱਡਾ ਟਿਕਾਣਾ ਹੋਊਗਾ ਉਹ ਲੇਹ ਸ਼ਹਿਰ ਹੋਊਗਾ। ਆਪਾਂ ਲੇਹ 20 ਦਿਨਾਂ 'ਚ ਪਹੁੰਚ ਗਏ, 25 'ਚ ਪਹੁੰਚ ਗਏ, 15 'ਚ ਪਹੁੰਚ ਗਏ। ਹੁਣ ਆਪਾਂ ਇਸ ਤੋਂ ਬਾਅਦ ਜਿਹੜਾ ਵੱਡਾ ਆਰਾਮ ਕਰਾਂਗੇ 2-4 ਦਿਨ ਦਾ, ਉਹ ਆਪਾਂ ਲੇਹ ਜਾ ਕੇ ਹੀ ਕਰਾਂਗੇ। ਸੋ ਮੇਰਾ ਬਲੌਗ ਦੇਖਦੇ ਰਹੋ, ਕੱਲ੍ਹ ਤੋਂ ਜਾਂ ਪਰਸੋਂ ਤੋਂ ਆਪਣਾ ਫਿਰ ਸਫ਼ਰ ਸ਼ੁਰੂ ਕਰਦੇ ਹਾਂ ਆਪਾਂ। ਸੋ ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।